ਬਹੁਤ ਸੋਚ ਵਿਚਾਰ ਕੇ ਇਹ ਗੱਲ ਕਰਨ ਲੱਗਿਆ ਤੁਹਾਡੇ ਨਾਲ, ਕਿਉਂਕਿ ਇਹ ਗੱਲ ਸਾਡੇ 50 ਤੋਂ 55 ਸਾਲ ਦੇ ਬਜ਼ੁਰਗਾਂ ਨਾਲ ਜੁੜੀ ਵੀ ਹੈ। ਕੱਲ੍ਹ ਬੰਦੇ ਨੂੰ ਮਿਲਿਆ ਤੇ ਅੱਜ ਫੇਸਬੁੱਕ ਤੇ ਫੋਟੋ ਆ ਗਈ ਵੀ ਬੰਦਾ ਅਲਵਿਦਾ ਕਰ ਗਿਆ ਜੀ। ਸਵੇਰੇ ਮੈਂ ਮਿਲਿਆ ਜੈਤਕਾ ਸਾਹਿਬ ਨੂੰ ਤੁਰੇ ਆਉਂਦਿਆਂ ਨੂੰ, 14 ਮਿੰਟ ਬਾਅਦ ਫੋਨ ਆ ਗਿਆ ਜੀ ਵੀ ਉਹ ਅਲਵਿਦਾ ਕਰ ਗਏ। ਚਰਨ ਸਿੰਘ ਚੰਗਾ ਭਲਾ ਖੇਤਾਂ ਦਾ ਕੰਮ ਕਰਦਾ ਲਾਡੇਵਾਲ ਦਾ, ਬਹੁਤ ਵਧੀਆ ਬੰਦਾ, ਐਂ ਪਤਾ ਲੱਗਿਆ ਮਿੰਟ 'ਚ ਗਿਆ। ਲਾਲੀ ਢਢੋਗਲ, ਪਤਾ ਨਹੀਂ ਕਿੰਨੇ ਕੁ ਲੋਕ ਤਾਂ ਮੇਰੇ ਇਲਾਕੇ ਦੇ ਜਿਹੜੇ 15 ਮਿੰਟ 'ਚ, 20 ਮਿੰਟ 'ਚ, ਪਤਾ ਹੀ ਨਹੀਂ ਲੱਗਿਆ ਹੈਗਾ, ਚੰਗੇ ਭਲੇ ਦੋਸਤਾਂ ਨੂੰ ਮਿਲੇ ਨੇ ਤੇ ਅਲਵਿਦਾ ਕਰ ਗਏ। ਮੈਂ ਚੱਲ ਕੇ ਖੁਦ ਗਿਆ ਸਪੈਸ਼ਲ ਸਮਾਂ ਕੱਢ ਕੇ ਸਾਡੇ ਇੱਕ ਹਾਰਟ ਦੇ ਦੋਸਤ ਪ੍ਰੋਫੈਸਰ ਕੋਲੇ ਚੰਡੀਗੜ੍ਹ, ਇੱਕ ਬ੍ਰੇਨ ਦੇ ਪ੍ਰੋਫੈਸਰ ਕੋਲੇ। ਜਦੋਂ ਉਹਨਾਂ ਨਾਲ ਗੱਲ ਕੀਤੀ ਵੀ ਇਹ ਕੀ ਹੋ ਰਿਹਾ ਜੀ ਪੰਜਾਬ 'ਚ, ਜਦੋਂ ਦੇ ਕਰੋਨਾ ਦੇ ਟੀਕੇ ਲੱਗੇ ਨੇ, ਇਹ ਉਦੋਂ ਦੀਆਂ ਜਿਹੜੀਆਂ 50 ਤੋਂ 60 ਸਾਲ ਦੀ ਉਮਰ ਦੀਆਂ ਮੌਤਾਂ ਨੇ, ਇਹ ਜ਼ਿਆਦਾ ਹੋ ਰਹੀਆਂ ਨੇ, ਹੋ ਵੀ 1 ਮਿੰਟ 'ਚ ਰਹੀਆਂ ਨੇ। ਤੇ ਬ੍ਰੇਨ ਵਾਲੇ ਕਹਿੰਦੇ ਇਹਦੇ ਵਿੱਚ ਕਰੋਨਾ ਦਾ ਕੋਈ ਰੋਲ ਨਹੀਂ। ਉਹ ਡਾਕਟਰ ਕਦੇ ਵੀ ਨਹੀਂ ਕਹਿੰਦਾ ਹੁੰਦਾ ਵੀ ਕਰੋਨਾ ਦਾ ਟੀਕਾ ਗਲਤ ਹੈ ਜੀ, ਕੋਈ ਵੀ ਡਾਕਟਰ ਹੈ ਚਾਹੇ, ਉਹ ਦਵਾਈਆਂ ਨੂੰ ਨਕਾਰੂਗਾ ਨਹੀਂ। ਜਦੋਂ ਹਾਰਟ ਵਾਲਿਆਂ ਕੋਲੇ ਗਏ, ਹਾਰਟ ਵਾਲੇ ਡਾਕਟਰ ਨੇ, ਮੇਰੇ ਦੋਸਤ ਨੇ ਦੱਸਿਆ, ਕਹਿੰਦੇ ਹਾਰਟ ਦੇ ਦਰਦ ਨੂੰ ਅਸੀਂ ਪਛਾਣ ਹੀ ਨਹੀਂ ਰਹੇ। ਜਦੋਂ ਦਾ ਕਰੋਨਾ ਲੰਘਿਆ, ਬਾਡੀ ਸਾਡੀ ਵੀਕ ਹੋ ਗਈ। ਹਾਰਟ ਦਾ ਦਰਦ ਜ਼ਰੂਰੀ ਨਹੀਂ ਤੁਹਾਡੇ ਦਿਲ ਵਾਲੀ ਸਾਈਡ ਹੋਵੇ। ਜੇ ਤੁਹਾਡਾ 4 ਦਿਨ ਪੇਟ ਖਰਾਬ ਰਿਹਾ, ਤੁਹਾਡਾ ਪੇਟ ਦਰਦ ਹੁੰਦਾ, ਢੂਹੀ ਦਰਦ ਹੁੰਦੀ ਹੈ, ਗਰਦਨ ਦੇ ਦੋਨੇ ਪਾਸੇ ਦਰਦ ਹੁੰਦਾ ਹੈ, ਤਾਂ ECG ਆਪਦੀ ਨਾਲ ਦੀ ਨਾਲ ਕਰਾਓ। ਉਹ ECG ਤੁਹਾਡੀ ਜਾਨ ਬਚਾ ਸਕਦੀ ਹੈ। ਅਜਿਹੇ ਲੋਕ ਅਲਵਿਦਾ ਕਰ ਗਏ ਜਿਹੜੇ ਸਵੇਰੇ 5-5, 10-10 ਕਿਲੋਮੀਟਰ ਸੈਰ ਕਰਦੇ ਸੀ। ਕਿਉਂ ਕਰ ਗਏ? ਕਿਉਂਕਿ ਉਹਨਾਂ ਨੇ ਸਿੰਪਟਮ ਨਹੀਂ ਦੇਖੇ। ਸਿੰਪਟਮ ਇਹਦੇ ਮੈਂ ਤੁਹਾਨੂੰ ਦੱਸਦਾ, ਇੱਕ ਤਾਂ ਮੋਢਿਆਂ ਦੇ ਦੋਨੋਂ ਪਾਸੇ ਲਗਾਤਾਰ ਹਫ਼ਤਾ ਦਰਦ ਰਹੇ ਔਰ ਦਰਦ ਘੁੰਮ ਕੇ ਬੈਕ ਸਾਈਡ ਨੂੰ ਜਾਵੇ, ਬਾਂਹ 'ਚ ਦਰਦ ਹੋਵੇ, ਹਾਰਟ 'ਚ ਦਰਦ ਹੋਵੇ ਤਾਂ ਮੇਨ ਨੇ। ਕਈ ਵਾਰੀ ਇੱਥੇ ਦਰਦ ਹੋਣ ਲੱਗ ਜਾਂਦਾ, ਪੇਟ ਦਾ ਭਾਰਾਪਣ ਹੈ ਜਿਹੜਾ, ਉਹ ਵੀ ਇਹਦੇ ਨਾਲ ਰਿਲੇਟਡ ਹੈ। 4 ਦਿਨ ਪੇਟ ਖਰਾਬ ਰਿਹਾ, ਅਸੀਂ ਕੈਮਿਸਟ ਤੋਂ ਗੋਲੀਆਂ ਲੈਂਦੇ ਹਾਂ, ਕੋਈ ਗੱਲ ਨਹੀਂ। ਜਦੋਂ ਵੀ ਪੇਟ ਖਰਾਬ ਹੁੰਦਾ, ਇੱਕ ਨਾਲ ECG ਜ਼ਰੂਰ ਕਰਾ ਲਿਆ ਕਰੋ। ਵੈਸੇ ਤਾਂ ECG 24 ਘੰਟੇ ਪਹਿਲਾਂ ਸਿੰਪਟਮ ਦਿੰਦੀ ਹੈ, ਪਰ ਉਹ 4 ਦਿਨ ਪਹਿਲਾਂ ਵੀ ਦੱਸ ਦਿੰਦੀ ਹੈ। ਜਿਨ੍ਹਾਂ ਲੋਕਾਂ ਦੇ ਹਾਰਟ ਕਮਜ਼ੋਰ ਹੋਏ ਨੇ ਕਰੋਨਾ ਤੋਂ ਬਾਅਦ 'ਚ, ਉਹਨਾਂ ਨੂੰ ਬਹੁਤ ਜ਼ਰੂਰੀ ਹੈ ਵੀ ਉਹ ਆਪਦਾ ECG ਦਾ ਪੈਟਰਨ ਸਾਲ 'ਚ ਇੱਕ ਦੋ ਵਾਰੀ ਜ਼ਰੂਰ ਚੈੱਕ ਕਰਾਉਣ।
ਕਿਉਂਕਿ ਬੰਦਾ ਚੰਗਾ ਭਲਾ ਤੁਰਿਆ ਫਿਰਦਾ, ਬੰਦੇ ਨੂੰ ਕੋਈ ਪ੍ਰੋਬਲਮ ਨਹੀਂ, ਅਗਲਾ ਕਹਿੰਦਾ ਮੈਂ ਕਿਉਂ ਜਾਵਾਂ? ਉਹਨੂੰ ਜਾਣਾ ਤਾਂ ਚਾਹੀਦਾ ਜਦੋਂ ਉਹ ਬਿਮਾਰ ਰਹਿੰਦਾ। 10 ਦਿਨ ਬਾਅਦ ਕੈਮਿਸਟ ਤੋਂ ਦਵਾਈ ਲਿਆਂਦੀ, RMP ਤੋਂ ਦਵਾਈ ਲਿਆਂਦੀ, ਦੱਸ ਕੇ ਲਿਆਂਦੀ ਮੋਰਲੀ, ਪਰ ਟੈਸਟ ਕੋਈ ਨਹੀਂ ਕਰਾਇਆ। ਇੱਕ ਟੈਸਟ ਬਹੁਤ ਜ਼ਰੂਰੀ ਹੈ, ECG। ਮੇਰੇ ਕੋਲੇ ਪਿਛਲੇ ਹਫਤੇ ਬੰਦਾ ਆਇਆ, ਇੱਕ ਫੋਨ ਆਇਆ ਉਹਨਾਂ ਦਾ ਮਾਨਸਾ ਤੋਂ, ਕਹਿੰਦੇ ਜੀ ਸਾਡੇ ਇਸ ਤਰ੍ਹਾਂ ਕਰਕੇ 10 ਦਿਨ ਹੋ ਗਏ ਬਿਮਾਰ ਆ ਬਾਪੂ। ਮੈਂ ਕਿਹਾ ECG ਕਰਾਓ। ਜਦੋਂ ਉਹਦਾ ECG ਦਾ ਪੈਟਰਨ ਦੇਖਿਆ, ਉਹਦੇ ਬਲੌਕੇਜ। ਮੈਂ ਉਹਨੂੰ ਕਿਹਾ ਵੀ ਤੁਰੰਤ ਰਾਤੋਂ ਰਾਤ ਲੈ ਜਾਓ, ਕੱਲ੍ਹ ਨੂੰ ਕੀ ਪਤਾ ਕੀ ਹੋਵੇ। ਦੋ ਸਟੰਟ ਲੱਗੇ ਉਹਦੇ ECG 'ਚ। ਉਹ ਬਜ਼ੁਰਗ ਦੀ ਉਮਰ ਸੀ 55 ਸਾਲ, ਜਾਨ ਤਾਂ ਬਚ ਗਈ ਉਹਨਾਂ ਦੀ। 50 ਰੁਪਏ ਦੀ ECG, ਚਾਹੇ ਤੁਹਾਨੂੰ ਬੁਖਾਰ ਚੜ੍ਹਿਆ, ਚਾਹੇ ਤੁਹਾਡਾ ਪੇਟ ਦਰਦ ਹੁੰਦਾ, ਚਾਹੇ ਤੁਹਾਨੂੰ ਚੱਕਰ ਆਉਂਦੇ ਨੇ, ਇੱਕ 50 ਰੁਪਏ ਦੀ ECG ਕਰਾ ਕੇ ਜ਼ਰੂਰ ਡਾਕਟਰ ਨੂੰ ਦਿਖਾ ਲਓ ਵੀ ਕਿਤੇ ਇਹਦਾ ਪੈਟਰਨ, ਜਿਹੜੀਆਂ ਲਾਈਨਾਂ ਜੀਆਂ ਨੇ, ਉਹ ਖਰਾਬ ਤਾਂ ਨਹੀਂ। ਉਹਦੇ ਚੋਂ 1 ਮਿੰਟ ਤੋਂ ਪਹਿਲਾਂ ਪਹਿਲਾਂ ਤੁਹਾਨੂੰ ਦੱਸ ਦੂ। ਨਹੀਂ ਪੰਜਾਬ ਦੇ ਵਿੱਚ ਇੰਨੀਆਂ ਅਣਆਈਆਂ ਮੌਤਾਂ ਹੋਣ ਲੱਗ ਗਈਆਂ। ਮੈਂ ਖੁਦ ਇੰਨਿਆਂ ਬੰਦਿਆਂ ਨੂੰ ਮਿਲਦਾ ਸੀ, ਚੰਗੇ ਭਲੇ ਉਹ ਪੰਜ ਬੰਦੇ ਤਾਂ ਆਹ 10 ਦਿਨਾਂ ਦੇ ਵਿੱਚ ਵਿਚਾਰੇ ਚੜ੍ਹਾਈ ਕਰ ਗਏ। ਅੱਛਾ ਜੀ, ਸਤਿ ਸ਼੍ਰੀ ਅਕਾਲ।